ਬੀਤੀ ਰਾਤ ਨੰਗਲ ਵਿਖੇ ਸਾਈ ਗਾਰਮੈਂਟਸ ਵਿਖੇ ਭਿਆਨਕ ਅੱਗ ਲੱਗ ਗਈ ਸੀ, ਜਿਸ ਤੋਂ ਬਾਅਦ 4 ਫਾਇਰ ਟੈਂਡਰ ਗੱਡੀਆਂ ਵੱਲੋਂ ਤਕਰੀਬਨ 2 ਘੰਟਿਆਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਸੀ। ਪ੍ਰਸ਼ਾਸਨ ਦੇ ਨਾਲ-ਨਾਲ ਸਥਾਨਿਕ ਵਸਨੀਕਾਂ ਵੱਲੋਂ ਵੀ ਅੱਗ ਬੁਝਾਉਣ ਵਿੱਚ ਪੂਰੀ ਮਦਦ ਕੀਤੀ ਗਈ। ਜਿਸ ਤੋਂ ਬਾਅਦ ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅੱਗ ਲੱਗਣ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਪਹੁੰਚੇ। ਇਸ ਮੌਕੇ ਉਨ੍ਹਾਂ ਕਿਹਾ, ਇਹ ਦੁਖਦਾਇਕ ਘਟਨਾ ਹੈ। ਭਿਆਨਕ ਅੱਗ ਕਾਰਨ ਪੀੜਤ ਦੁਕਾਨਦਾਰਾਂ ਨੂੰ ਭਾਰੀ ਨੁਕਸਾਨ ਹੋਇਆ ਹੈ ਤੇ ਦੁਕਾਨ ਵਿੱਚ ਪਿਆ ਸਾਰਾ ਸਮਾਨ ਅੱਗ ਲੱਗਣ ਕਾਰਨ ਤਬਾਹ ਹੋ ਗਿਆ। ਉਨ੍ਹਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਸਰਕਾਰ, ਸਾਰਾ ਪ੍ਰਸ਼ਾਸਨ ਅਤੇ ਸ਼ਹਿਰ ਪ੍ਰਭਾਵਿਤ ਪਰਿਵਾਰ ਦੇ ਨਾਲ ਹੈ। ਉਨ੍ਹਾਂ ਕਿਹਾ ਕਿ ਅੱਗ ਬੁਝਾਉਣ ਲਈ ਜਿੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਪੂਰੀ ਮਿਹਨਤ ਕੀਤੀ ਗਈ, ਉੱਥੇ ਹੀ ਸ਼ਹਿਰ ਵਾਸੀਆਂ ਵੱਲੋਂ ਵੀ ਅੱਗ ਬੁਝਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਸਰਦਾਰ ਬੈਂਸ ਨੇ ਕਿਹਾ ਕਿ ਉਹ ਕੋਸ਼ਿਸ਼ ਕਰਨਗੇ ਕਿ ਪੀੜਤ ਦੁਕਾਨਦਾਰ ਨੂੰ ਸਰਕਾਰ ਵੱਲੋਂ ਹਰ ਸੰਭਵ ਮਦਦ ਦਿੱਤੀ ਜਾਵੇ ਤਾਂ ਜੋ ਅੱਗ ਲੱਗਣ ਨਾਲ ਹੋਏ ਭਾਰੀ ਨੁਕਸਾਨ ਤੇ ਪ੍ਰਭਾਵਿਤ ਪਰਿਵਾਰ ਨੂੰ ਰਾਹਤ ਮਿਲ ਸਕੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਰਾਤੀ ਅਸੀਂ 7:30 ਵਜੇ ਦੁਕਾਨ ਬੰਦ ਕਰਕੇ ਗਏ ਆ ਜੀ ਡੈਡੀ ਮੇਰੇ, ਤੇ 8:19 ਤੇ ਮੈਨੂੰ ਫੋਨ ਆਇਆ ਵੀ ਧੂੰਆਂ ਨਿਕਲ ਰਿਹਾ ਵਿੱਚੋਂ ਹਲਕਾ ਹਲਕਾ।
ਜੀ।
ਘਰੋਂ ਮੈਂ ਚਾਬੀਆਂ ਚੱਕ ਕੇ ਆਇਆ, ਇਹ ਵਾਲਾ ਸ਼ਟਰ ਖੋਲ੍ਹਿਆ, ਜਦ ਨੂੰ ਅੰਦਰ ਭਾਂਬੜ ਮੱਚ ਚੁੱਕਾ ਸੀ।
ਅੱਛਾ ਜੀ।
ਤੇ ਫਿਰ ਥੋੜੀ ਜਿਹੜੀ ਫਾਇਰ ਸਟੇਸ਼ਨ ਵਾਲੇ ਦੀ ਗੱਡੀ ਲੇਟ ਆਈ, ਉਸ ਚੱਕਰ 'ਚ ਦੂਸਰੇ ਪਾਸੇ ਵੀ ਸਾਰਾ ਭਾਂਬੜ ਮੱਚ ਗਿਆ।
ਅੱਛਾ ਜੀ। ਠੀਕ ਹੈ ਜੀ।
ਬਸ ਦੂਸਰੇ ਸ਼ਟਰ ਦੀ ਖੋਲ੍ਹਣ ਦੀ ਜ਼ਰੂਰ, ਉਹ ਇੰਨਾ ਗਰਮ ਹੋ ਗਿਆ ਵੀ ਖੁੱਲਿਆ ਨਹੀਂ, ਉਹ ਤੋੜਨਾ ਪਿਆ।
ਖੁੱਲ੍ਹਿਆ ਨਹੀਂ। ਠੀਕ ਹੈ। ਤੇ
ਤੇ ਉਸ ਚੱਕਰ 'ਚ ਸਾਡਾ ਵਿੱਚ ਜਿਹੜਾ ਬਿਲਕੁਲ ਜੈਨੂਅਨ 50 ਕੁ ਲੱਖ ਦਾ ਤਾਂ ਰੈਡੀਮੇਡ ਹੀ ਹੈ, ਬਾਕੀ ਏਸੀ ਹੈ, ਪੱਖੇ ਹੈ, ਲਾਈਟਾਂ ਹੈ, ਫਿਟਿੰਗ ਹੈ, ਸਾਰਾ ਕੁਝ ਪਾ ਕੇ 85-90 ਲੱਖ ਰੁਪਏ ਦਾ ਨੁਕਸਾਨ ਹੋਇਆ।
ਕੋਈ ਬਿਲਡਿੰਗ ਨੂੰ ਵੀ ਨੁਕਸਾਨ ਹੋਇਆ ਕਿ ਸਿਰਫ ਸਮਾਨ ਹੀ?
ਬਿਲਡਿੰਗ ਤਾਂ ਹਾਲੇ ਬਾਅਦ 'ਚੋਂ ਪਤਾ ਲੱਗਿਆ ਦੇਖ ਕੇ।
ਅੱਛਾ ਜੀ।
ਕਿਸੇ ਆਰਕੀਟੈਕਟ।
ਤਿੰਨ ਮੰਜ਼ਲਾ ਸੀਗੀ ਕਿ ਅੱਗ ਉੱਪਰ ਤੱਕ ਗਈ?
ਹਾਂਜੀ, ਗਈ ਹੈ ਜੀ।
ਉੱਪਰ ਵੀ ਸਟੋਰ ਸੀਗਾ ਕਿ?
ਉੱਪਰ ਵੀ ਸਟੋਰ ਹੈ, ਉੱਪਰ ਮਾਲ ਹਰ ਜਗ੍ਹਾ ਭਰਿਆ ਹੋਇਆ, ਬਿਲਕੁਲ ਸਰਦੀਆਂ ਦਾ ਸੀਜ਼ਨ ਹੈ, ਹਰ ਜਗ੍ਹਾ ਮਾਲ ਪੂਰਾ ਤੁੰਨ ਕੇ ਭਰਿਆ ਹੋਇਆ ਜੀ।
ਤੇ ਉੱਪਰ ਤੱਕ ਪਹੁੰਚਾਏ ਕਿ?
ਨਹੀਂ ਸਰ, ਕਿਤੇ ਧੂੰਆਂ ਚਲਾ ਗਿਆ ਤੇ ਕਿਤੇ ਪਾਣੀ ਚਲਾ ਗਿਆ, ਮਾਲ ਕੁਝ ਨਹੀਂ ਬਚਿਆ, ਜ਼ੀਰੋ ਹੋ ਗਿਆ ਸਭ ਕੁਝ। ਉਹਨਾਂ ਨੇ ਕਿਹਾ ਕੋਈ ਨਹੀਂ, ਕਰਾਂਗੇ ਸਰਕਾਰ ਵੱਲੋਂ ਹੈਲਪ।
ਇੱਕ ਅਣਹੋਣੀ ਘਟਨਾ ਜਿਹੀ ਸੀਗੀ। ਜੇ ਓਨਰ ਸੀ, ਉਹਨਾਂ ਨੇ ਦੱਸਿਆ ਕਿ ਸ਼ਾਰਟ ਸਰਕਟ ਦੇ ਨਾਲ ਹੋਇਆ ਹੈ। ਨੁਕਸਾਨ ਲੱਖਾਂ ਦੇ ਵਿੱਚ ਹੋ ਗਿਆ। ਸਾਰੀ ਜ਼ਿੰਦਗੀ ਦੀ ਜਿੰਨੀ ਕਮਾਈ ਸੀ, ਉਹ ਇੱਕ ਰਾਤ ਵਿੱਚ ਘੰਟਿਆਂ ਦੇ ਵਿੱਚ ਹੀ ਸੜ ਕੇ ਸੁਆਹ ਹੋ ਗਈ। ਖੈਰ, ਜੋ ਪਰਮਾਤਮਾ ਨੂੰ ਮਨਜ਼ੂਰ ਹੈ। ਤੇ ਬੈਂਸ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਇਸ ਪਰਿਵਾਰ ਨਾਲ ਖੜਨ ਵਾਸਤੇ ਕਿਹਾ ਹੈ ਤੇ ਜੋ ਵੀ ਮਦਦ ਹੋਏਗੀ ਸਰਕਾਰ ਵੱਲੋਂ ਪੂਰੀ ਕਰਨਗੇ। ਸੋ ਉਸ ਪਰਿਵਾਰ ਦੇ ਨਾਲ ਸਾਡੀ ਬੜੀ ਹਮਦਰਦੀ ਹੈ ਜਿਨ੍ਹਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਹੈਗਾ ਉਹ ਮਿੰਟ 'ਚ ਹੋ ਗਿਆ।
ਸ਼ਾਮੀ ਨੰਗਲ ਸ਼ਹਿਰ ਦੇ ਵਿੱਚ, ਸਾਡੇ ਸ਼ਹਿਰ 'ਚ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ। ਇੱਕ ਫਾਇਰ ਇੰਸੀਡੈਂਟ ਜਿਸ ਦੇ ਵਿੱਚ ਸਾਈ ਗਾਰਮੈਂਟ ਸ਼ਹਿਰ ਦੀ ਪੁਰਾਣੀ ਅੱਡਾ ਮਾਰਕੀਟ ਦੀ ਪੁਰਾਣੀ ਦੁਕਾਨ, ਉਹ ਉੱਥੇ ਉਹਦਾ ਸਾਰਾ ਸਮਾਨ ਜਿਹੜਾ ਜਲ ਕੇ ਰਾਖ ਹੋ ਚੁੱਕਿਆ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੀ ਉਹ ਅੱਗ ਬੁਝੀ। ਗਨੀਮਤ ਬਸ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ, ਪਰ ਬਹੁਤ ਵੱਡਾ ਜਿਹੜਾ ਫਾਈਨੈਂਸ਼ੀਅਲ ਲਾਸ ਹੈ ਉਹ ਪਰਿਵਾਰ ਨੂੰ ਹੋਇਆ। ਤੇ ਅਸੀਂ ਬਤੌਰ ਸ਼ਹਿਰ ਵਾਸੀ ਸਾਰੇ ਆਪਣਾ ਸਮਾਜਿਕ ਫਰਜ਼ ਸਮਝਦੇ ਹੋਏ ਦੁੱਖ ਵੰਡਾਉਣ ਲਈ ਪਹੁੰਚੇ ਹਾਂ, ਸਾਰਾ ਆਪਣਾ ਕੰਮਕਾਰ ਛੱਡ ਕੇ। ਤੇ ਕੱਲ੍ਹ ਵੀ ਸ਼ਹਿਰ ਵਾਸੀ ਹੋਣ, ਮੀਡੀਆ ਸਾਥੀ ਹੋਣ, ਪੁਲਿਸ ਕਰਮੀ ਹੋਣ, ਫਾਇਰ ਬ੍ਰਿਗੇਡ ਹੋਣ, ਸਾਰਿਆਂ ਨੇ ਆ ਕੇ ਇੱਥੇ ਮਦਦ ਵੀ ਕੀਤੀ ਤੇ ਜਿੰਨਾ ਹੋ ਸਕਿਆ ਆਪਣੇ ਭੂਮਿਕਾ ਜੋ ਕਰ ਸਕਦੇ ਸੀ ਇੱਦਾਂ ਦੀ ਸੰਭਵ ਘੜੀ 'ਚ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਹਰ ਸੰਭਵ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਵੱਲੋਂ ਜੋ ਵੀ ਮਦਦ, ਜੋ ਵੀ ਮਾਲੀ ਸਹਾਇਤਾ ਦਾ ਅਗਰ ਕੋਈ ਪ੍ਰੋਵੀਜ਼ਨ ਉਹ ਵੀ, ਤੇ ਪਲੱਸ ਇੱਕ ਆਮ ਸਾਡਾ ਬਤੌਰ ਸਮਾਜਿਕ ਤੌਰ ਤੇ ਫਰਜ਼ ਬਣਦਾ ਕਿ ਪਰਿਵਾਰ ਨੂੰ ਦੁਬਾਰਾ ਆਪਣੀ ਲੱਤਾਂ 'ਤੇ ਖੜ੍ਹਾ ਹੋਣ ਲਈ ਜੋ ਵੀ ਮੁਮਕਿਨ ਹੋਇਆ ਸਾਰੇ ਅਸੀਂ ਮਾਰਕੀਟ ਵੱਲੋਂ ਨੂੰ ਵੀ ਬੇਨਤੀ ਹੈ, ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ, ਕਸਟਮਰਸ ਨੂੰ ਵੀ ਬੇਨਤੀ ਹੈ ਕਿ ਆਪਾਂ ਇਹਦਾ ਜਿੰਨਾ ਜਿਹੜਾ ਹੈ ਆਪਾਂ ਜੋ ਫਾਇਦਾ ਕਰ ਸਕੀਏ, ਠੀਕ ਹੈ, ਤਾਂ ਕਿ ਜਿੰਨਾ ਨੁਕਸਾਨ ਜਿਹੜਾ ਭਰਿਆ ਜਾ ਸਕੇ ਉਹ ਭਰੇ। ਬਹੁਤ ਧੰਨਵਾਦ।
ਸਰ, ਠੀਕ ਹੈ, ਸਰਕਾਰ ਵੱਲੋਂ
ਜ਼ਰੂਰ ਮੈਂ ਪ੍ਰੋਵੀਜ਼ਨ ਚੈੱਕ ਕਰਾਉਂਦਾ, ਇੰਸ਼ੋਰੈਂਸ ਹੈ, ਕਿੰਨੇ ਦਾ ਸਮਾਨ, ਜੋ ਵੀ ਆਪਾਂ ਮਾਲੀ ਸਹਾਇਤਾ ਜਿਹੜੀ ਹੈ ਉਹ ਜ਼ਰੂਰ ਕੋਸ਼ਿਸ਼ ਕਰਾਂਗੇ।